ਅੱਜ ਆਪਾਂ ਅੱਗੇ ਦੀ ਤਰ੍ਹਾਂ ਫਿਰ ਲਾਈਵ ਹੋਏ ਹਾਂ, ਤੁਹਾਡੇ ਰੂਬਰੂ ਹੋਏ ਹਾਂ। ਬੱਚਿਆਂ ਦੇ Toy ਰਿਲੇਟਿਵ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੁਐਸਚਨ ਕਰ ਸਕਦੇ ਹੋ, ਪੁੱਛ ਸਕਦੇ ਹੋ, ਕੋਈ ਰੇਟ ਪੁੱਛਣਾ, ਕੋਈ REPAIR ਦਾ, Assembling ਦਾ, ਸਾਰਾ ਆਪਾਂ ਤੁਹਾਨੂੰ ਇੱਕ ਇਸ ਲਾਈਵ ਦੇ ਵਿੱਚ ਦੱਸਦੇ ਹਾਂ। ਜੁੜ ਜਾਓ ਜੀ ਲਾਈਵ ਦੇ ਨਾਲ। ਇਹ ਲਾਈਵ ਸਿਰਫ ਆਪਾਂ ਤੁਹਾਡੇ ਵਾਸਤੇ ਕਰਦੇ ਹਾਂ। ਜਲਦੀ ਜੁੜੋ ਜੀ ਲਾਈਵ ਦੇ ਨਾਲ। ਤੁਹਾਡਾ ਕੋਈ ਵੀ ਕੁਐਸਚਨ ਹੈ, ਕੁਝ ਵੀ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ ਤੁਸੀਂ। ਹਾਂਜੀ, ਲਾਬੂਬੂ ਡੋਲ ਜੋ ਕਿ ਟ੍ਰੈਂਡਿੰਗ ਵਿੱਚ ਚੱਲ ਰਹੀ ਹੈ। ਕੱਲ੍ਹ ਉਹਦੇ ਬਹੁਤ ਜ਼ਿਆਦਾ ਕੁਐਸਚਨ ਆਏ ਸੀਗੇ, ਰੇਟ ਪੁੱਛ ਰਹੇ ਸੀਗੇ। 600 ਉਹਦੀ ਰੇਂਜ ਹੈ ਜੀ। ਲਾਬੂਬੂ ਡੋਲ ਦੀ 600 ਰੇਂਜ ਹੈ। ਸਾਈਜ਼ ਆ ਜਿਹੜਾ 4-5 ਇੰਚ ਦੇ ਕਰੀਬ ਸਾਈਜ਼ ਹੈ। ਜੇਕਰ ਤੁਸੀਂ ਵੀ ਲਾਬੂਬੂ ਡੋਲ ਖਰੀਦਣਾ ਚਾਹੁੰਦੇ ਹੋ ਤਾਂ ਖਰੀਦ ਵੀ ਸਕਦੇ ਹੋ ਸਾਡੇ ਕੋਲੋਂ। ਇਸ ਤੋਂ ਇਲਾਵਾ ਕੋਈ ਹੋਰ ਕੁਐਸਚਨ ਆ ਤੁਹਾਡਾ ਤਾਂ ਆਪਾਂ ਉਹਦਾ ਰਿਪਲਾਈ ਦੇਵਾਂਗੇ ਜੀ। ਜਲਦੀ ਜੁੜੋ ਚੈਨਲ ਦੇ ਨਾਲ। Welcome to back my YouTube channel Guri unlimited toy. ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੁੜ ਜਾਓ ਜੀ ਆਪਣੇ ਚੈਨਲ ਦੇ ਨਾਲ, ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ, ਕਿਉਂਕਿ ਆਪਾਂ ਜ਼ਿਆਦਾ ਲੰਬਾ ਲਾਈਵ ਨਹੀਂ ਕਰਨਾ ਹੁੰਦਾ। ਆਪਣਾ ਹੁਣ ਲਾਈਵ 10-15 ਮਿੰਟ ਦਾ ਹੀ ਹੁੰਦਾ ਜ਼ੋਰ ਮਾਰ ਕੇ, ਜੇ ਕੋਈ ਸੱਜਣ ਮਿੱਤਰ ਜੁੜਦਾ। ਨਹੀਂ ਆਪਣਾ ਲਾਈਵ ਆਪਾਂ ਉੱਥੇ ਹੀ ਬੰਦ ਕਰ ਦਿੰਦੇ ਹਾਂ ਜੇ ਕੋਈ ਵੀ ਫ੍ਰੀ ਨਾ ਹੋਵੇ। ਇਸ ਕਰਕੇ ਤੁਸੀਂ ਲਾਈਵ ਦੇ ਨਾਲ ਜੁੜੋ। ਹਾਂਜੀ, ਮੈਨੂੰ ਲੱਗ ਰਿਹਾ ਫਿਲਹਾਲ ਵੀ ਕੋਈ ਸੱਜਣ ਮਿੱਤਰ, ਕੋਈ ਦੋਸਤ ਫ੍ਰੀ ਨਹੀਂ ਲੱਗ ਰਿਹਾ, ਕਿਉਂਕਿ ਆਪਣੀ ਇਸ ਲਾਈਵ ਦੇ ਵਿੱਚ ਕੋਈ ਨਹੀਂ ਜੁੜਿਆ। ਹਾਂਜੀ, ਸਟਾਰਟਿੰਗ ਹੋ ਚੁੱਕੀ ਹੈ ਆਪਣੇ ਲਾਈਵ ਦੀ। ਹਾਂਜੀ, ਧੰਨਵਾਦ ਜੀ ਤੁਹਾਡਾ, welcome. ਤੁਸੀਂ ਚੈਨਲ ਦੇ ਨਾਲ ਜੁੜੇ ਹੋ, ਕਿੱਥੋਂ ਤੁਸੀਂ ਤਾਂ ਪਲੀਜ਼ ਕਮੈਂਟ ਕਰਕੇ ਦੱਸੋ। ਕਮੈਂਟ ਬਾਕਸ ਆਪਣਾ ਚਾਲੂ ਹੈ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ? ਹਾਂਜੀ, welcome to back my YouTube channel Guri unlimited toy. ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਤੁਸੀਂ ਕੀ ਜਾਣਨਾ ਚਾਹੁੰਦੇ ਹੋ Toy ਦੇ ਰਿਲੇਟਿਵ? ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਕੁਐਸਚਨ ਆ ਤਾਂ ਤੁਸੀਂ ਕਰ ਸਕਦੇ ਹੋ, ਕਿਉਂਕਿ ਆਪਣੇ ਹੀ ਚੈਨਲ ਦੇ ਉੱਪਰ Toy ਦੀਆਂ ਹਰ ਤਰ੍ਹਾਂ ਦੀ ਆਈਟਮ ਬਾਰੇ, Assembling ਦੇ ਬਾਰੇ, REPAIR ਦੇ ਬਾਰੇ ਤੇ ਦੱਸਿਆ ਜਾਂਦਾ ਹੈ। ਇਸ ਕਰਕੇ ਤੁਸੀਂ ਜਲਦੀ ਕਮੈਂਟ ਕਰੋ, ਕਮੈਂਟ ਬਾਕਸ ਆਪਣਾ ਚਾਲੂ ਆ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ, ਕਿਉਂਕਿ ਇਸ ਚੈਨਲ ਨੂੰ ਫੋਲੋ ਕਰਨ ਨਾਲ ਤੁਹਾਨੂੰ ਬੈਨੀਫਿਟ ਮਿਲਣੇ ਨੇ ਜਿਹੜੇ, ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਚੈਨਲ ਨੂੰ ਫੋਲੋ ਕਰਨ ਦਾ ਤੁਹਾਨੂੰ ਕੀ ਫਾਇਦਾ ਹੈ। ਹਾਂਜੀ, ਜਲਦੀ ਜੁੜ ਜਾਓ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਕਰ ਲਓ। ਚੈਨਲ ਨੂੰ ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਲਓ, ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰੋ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਕੁਐਸਚਨ ਹੈ ਤਾਂ ਕਮੈਂਟ ਕਰੋ, ਕਮੈਂਟ ਬਾਕਸ ਆਪਣਾ ਚਾਲੂ ਹੈ। ਹਾਂਜੀ, ਕਮੈਂਟ ਬਾਕਸ ਆਪਣਾ ਚਾਲੂ ਆ, ਤੁਸੀਂ ਕੀ ਜਾਣਨਾ ਚਾਹੁੰਦੇ ਹੋ, ਕੀ ਪੁੱਛਣਾ ਚਾਹੁੰਦੇ ਹੋ ਤਾਂ ਦੱਸ ਸਕਦੇ ਹੋ। ਤੇ ਤੁਸੀਂ ਕਿੱਥੋਂ ਦੇਖ ਰਹੇ ਹੋ ਇਸ ਚੈਨਲ ਨੂੰ, ਪਲੀਜ਼ ਦੱਸੋ। ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ ਚੈਨਲ ਨੂੰ ਦੇਖ ਰਹੇ ਹੋ, ਦੱਸੋ, ਜਲਦੀ ਕਮੈਂਟ ਕਰੋ, ਕਿਉਂਕਿ ਆਪਾਂ ਇਸ ਚੈਨਲ ਤੇ ਇਸ ਲਾਈਵ ਦੇ ਵਿੱਚ ਤੁਹਾਡਾ ਚੈਨਲ ਦਾ ਨਾਮ, ਤੁਹਾਡੇ ਸ਼ਹਿਰ ਦਾ ਨਾਮ, ਤੁਹਾਡੇ ਪਿੰਡ ਦਾ ਨਾਮ ਲੈਣਾ ਹੁੰਦਾ ਹੈ, ਦੱਸਣਾ ਹੁੰਦਾ ਵੀ ਕਿੱਥੋਂ ਕਿੱਥੋਂ ਆਪਣੇ ਚੈਨਲ ਨੂੰ ਦੇਖਿਆ ਜਾਂਦਾ ਹੈ। ਇਸ ਕਰਕੇ ਤੁਸੀਂ ਕਮੈਂਟ ਕਰੋ। ਅੱਛਾ, ਬਾਈ ਜੀ ਨੇ ਕਮੈਂਟ ਕੀਤਾ ਹੈ, ਕਹਿੰਦਾ ਚੱਡੀ ਕੌਣ ਸੀ ਕਲਰ ਕੀ ਪਹਿਨੀ ਹੈ। ਹਾਂਜੀ ਬਾਈ ਜੀ, ਕੀ ਮਤਲਬ ਆ ਵੀਰੇ ਇਹਦਾ? ਤੁਸੀਂ ਨਵੀਂ ਲੈ ਕੇ ਦੇਣੀ ਹੈ ਜਾਂ ਕੀ ਗੱਲ ਹੈ? ਪੜ੍ਹੇ ਲਿਖੇ ਹੋ ਤੁਸੀਂ, ਵਧੀਆ ਲਿਖਿਆ ਤੁਸੀਂ, ਲਿਖਣ ਦੇ ਵਿੱਚ ਤੁਸੀਂ ਵਧੀਆ ਲਿਖ ਲੈਂਦੇ ਹੋ, ਤਾਂ ਕੋਈ ਚੱਜ ਦੀ ਗੱਲ ਲਿਖਦੇ ਹੁੰਦੇ ਆ ਵੀਰੇ, ਕਿਉਂਕਿ ਅਸੀਂ ਵੀ ਰਿਪਲਾਈ ਦੇ ਸਕਦੇ ਹਾਂ। ਤੁਹਾਡਾ ਚੈਨਲ ਦਾ ਸਾਡੇ ਕੋਲ ਲਿੰਕ ਆ ਗਿਆ, ਕੋਈ ਵੀ ਰਿਪਲਾਈ ਦੇ ਸਕਦੇ ਹਾਂ। ਇਸ ਕਰਕੇ ਕੋਈ ਵੀ ਕਮੈਂਟ ਕਰਨਾ ਤਾਂ ਬੜਾ ਸੋਚ ਸਮਝ ਕੇ ਕਰਨਾ ਚਾਹੀਦਾ, ਕਿਸੇ ਨੂੰ ਵੀ ਕਰਨਾ, ਠੀਕ ਹੈ? ਕਿਉਂਕਿ ਸਾਡੇ ਹੀ ਚੈਨਲ ਦੇ ਨਾਲ 2500 ਬੰਦਾ ਨੇ ਫੋਲੋ ਕੀਤਾ ਹੋਇਆ। ਇਹ ਵੀਡੀਓ ਸਾਡੀ ਕੋਈ ਐ ਨਹੀਂ ਹੈਗੀ ਵੀ ਕੋਈ 100, ਕੋਈ ਦੋ ਚਾਰ ਜਣੇ ਨੇ ਦੇਖ ਲੈਣੀ ਹੈ, ਠੀਕ ਹੈ? ਥੋੜ੍ਹੀ ਜਿਹੀ ਆਪਦੀ ਔਕਾਤ 'ਚ ਰਹੋ। ਆਪ ਤੱਕ ਕੇ ਕੁਛ ਵੀ ਦਾ ਮਤਲਬ ਵੀਰੇ ਨਾ ਹੁੰਦਾ, ਆਪਾਂ Toy ਦੇ ਰਿਲੇਟਿਵ ਵੀ ਕਿਹਾ ਨਾ, ਪੂਰੀ ਦੀ ਪੂਰੀ ਵੀਡੀਓ ਦੇਖੋ ਨਾ ਤੁਸੀਂ, ਆ ਵੀਡੀਓ ਦੇਖੋ। ਰਾਹੁਲ ਯਾਰ, ਪੈਨ ਦੇਖ ਕੇ ਦੇਈਂ ਕੋਈ, ਮੈਂ ਐਡਰੈਸ ਲਿਖਣਾ, ਪੈਨ ਹੀ ਨਹੀਂ ਮਿਲਿਆ ਮੈਨੂੰ ਤਾਂ।
ਅੱਛਾ, ਉਹਦਾ ਕਾਪੀ ਜੀ ਤੇ ਬਾਈ ਮੋਟੀ ਜੀ।
ਉਹ ਯਾਰ, ਮੋਟੀ ਕਾਪੀ 'ਚ ਵੀ ਮਿਲਿਆ ਨਹੀਂ।
ਕੋਸ਼ਿਸ਼ ਕਰੀ ਜਾਈਏ, ਕੋਈ ਨਾ ਕੋਈ ਕਮੀ ਆਪਣੇ ਹੋ ਹੀ ਜਾਂਦੀ ਹੈ।
ਕਿਵੇਂ?
ਉਹਦੀ ਗੱਲ ਆ ਚੂਹੇ ਵਾਲਾ ਕਦੇ
ਨਾ, ਆਪਾਂ ਤਾਂ ਫਿਰ ਮੰਨ ਹੀ ਗਏ ਸੀ ਵੀ ਵੀਰੇ।
ਫੇਰ ਹੁੰਦੀ।
ਹਾਂਜੀ, ਹੋਰ ਜੁੜ ਜਾਓ ਚੈਨਲ ਦੇ ਨਾਲ, ਕਿਉਂਕਿ ਆਪਣਾ ਲਾਈਵ ਆ ਜਿਹੜਾ 1-2 ਮਿੰਟ ਦਾ ਰਹਿ ਗਿਆ। ਕੱਲ੍ਹ ਆਪਾਂ ਦੁਬਾਰਾ ਕਰਾਂਗੇ। ਹਾਂ, thank you. ਕੱਲ੍ਹ ਕਿਸੇ ਨਵੇਂ ਮੈਟਰ ਤੇ ਗੱਲ ਕਰਾਂਗੇ। ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਕੱਲ੍ਹ ਦੁਬਾਰਾ ਮਿਲਦੇ ਹਾਂ, ਅੱਜ ਵਾਸਤੇ ਇੰਨਾ ਹੀ, ਧੰਨਵਾਦ। ਹਾਂ ਕਰ।